ਮੈਨੂੰ ਗੁਰੂ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਸੇਵਾ ਨਿਭਾਉਣ ਦਾ ਮੌਕਾ ਦਿੱਤਾ। ਇਹ ਮੇਰੇ ਵਾਸਤੇ ਬਹੁਤ ਮਾਣ ਦੀ ਗੱਲ ਹੈ, ਨਾਲ ਦੇ ਨਾਲ ਇੱਕ ਵੱਡੀ ਜ਼ਿੰਮੇਵਾਰੀ ਵੀ ਹੈ। ਮੈਂ ਹੁਣ ਕੁਝ ਟਾਈਮ ਪਹਿਲਾਂ ਹੀ ਬਤੌਰ SSP Amritsar ਰੂਰਲ ਦਾ ਚਾਰਜ ਸੰਭਾਲਿਆ ਹੈਗਾ। ਸ਼ਾਇਦ ਤੁਹਾਡੇ ਧਿਆਨ ਚ ਹੋਗਾ, ਇਸ ਤੋਂ ਪਹਿਲਾਂ ਮੈਂ SSP ਬਟਾਲਾ ਤਾਇਨਾਤ ਸੀਗਾ, ਉਸ ਤੋਂ ਪਹਿਲਾਂ SSP ਪਠਾਨਕੋਟ, ਬਟ ਅੰਮ੍ਰਿਤਸਰ ਰੂਰਲ ਦੇ ਨਾਲ ਮੇਰਾ ਇੱਕ ਸਪੈਸ਼ਲ ਕਨੈਕਸ਼ਨ ਹੈ, ਕਿਉਂਕਿ ਜਦੋਂ ਮੈਂ ਸਰਵਿਸ 'ਚ ਆਇਆ ਸੀਗਾ, this was the first district where I had joined the service. ਤਾਂ ਮੇਰੀ ਟ੍ਰੇਨਿੰਗ ਇਸੀ ਜ਼ਿਲ੍ਹੇ ਦੇ ਵਿੱਚ ਹੋਈ। ਚਾਟੀਵਿੰਡ ਥਾਣੇ ਦੇ ਵਿੱਚ ਬਤੌਰ SHO ਮੈਂ ਰਿਹਾ ਕਾਫੀ ਟਾਈਮ, ਉਦੋਂ ਕੋਵਿਡ ਦਾ ਟਾਈਮ ਸੀਗਾ। ਮੇਰੀ ਪੂਰੀ ਕੋਸ਼ਿਸ਼ ਇਹੀ ਹੋਗੀ ਕਿ ਅਸੀਂ ਇੱਕ ਟਰਾਂਸਪੇਰੈਂਟ ਔਰ ਇੱਕ ਪ੍ਰੋਫੈਸ਼ਨਲ ਪੁਲਿਸਿੰਗ ਦਾ ਮਾਡਲ ਇੱਥੇ ਦੇ ਲੋਕਾਂ ਨੂੰ ਦੇ ਦਈਏ। ਤਾਂ ਟੀਮ ਜਿਹੜੀ ਇੱਥੇ ਦੀ ਹੈਗੀ, it is a brilliant, excellent team. ਤਾਂ ਇਹਨਾਂ ਦੇ ਨਾਲ ਰਲ ਕੇ ਅਸੀਂ ਕੰਮ ਕਰਾਂਗੇ।